ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਇਨਸਾਨ ਕਹਿੰਦੇ ਆ ਕਿ ਮਰਨਾ ਤਾਂ ਅਸੀਂ ਗੁਰੂ ਵਾਲੇ ਹੋ ਕੇ ਵੀ ਆ ਤੇ ਬਿਨ ਗੁਰੇ ਵੀ ਮਰਨਗੇ। ਸੋ ਸਾਰਿਆਂ ਨੇ ਇੱਕ ਦਿਨ ਇਸ ਦੁਨੀਆ ਤੋਂ ਜਾਣਾ ਹੈ। ਸੋ ਇਹ ਖਾਸ ਵੀਡੀਓ ਜ਼ਰੂਰ ਸੁਣਨੀ, ਸੋ ਦੇਖਣਾ, ਸੁਣਨਾ, ਸਮਝਣਾ, ਅਮਲ ਕਰਨਾ। ਸੋ ਜੇਕਰ ਤੁਹਾਨੂੰ ਚੰਗੀ ਲੱਗੇ ਤਾਂ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਜ਼ਰੂਰ ਲਿਖਣਾ ਜੀ। ਸੋ ਆਪਾਂ ਇਹਦੇ ਤੇ ਇੱਕ ਛੋਟੀ ਜਿਹੀ ਕਹਾਣੀ ਤੁਹਾਨੂੰ ਸੁਣਾਵਾਂਗੇ। ਸੋ ਉਸ ਤੋਂ ਪਹਿਲਾਂ ਸਾਰਿਆਂ ਨੂੰ ਹੀ ਹੈਪੀ ਲੋਹੜੀ। ਸੋ ਪਰਮਾਤਮਾ ਖੁਸ਼ੀਆਂ ਭਰੀ ਇਹ ਲੋਹੜੀ ਜਿੱਦਾਂ ਇਸ ਵਾਰ ਲੈ ਕੇ ਆਇਆ ਹੈ, ਇਸੇ ਤਰ੍ਹਾਂ ਆਉਣ ਵਾਲੀ ਲੋਹੜੀ ਵੀ ਪਰਮਾਤਮਾ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਇਸੇ ਤਰ੍ਹਾਂ ਪਰਮਾਤਮਾ ਦੇ ਚਰਨਾਂ ਨਾਲ ਜੁੜੇ ਰਹੋ, ਮਹਾਰਾਜ ਦਾ ਸਿਮਰਨ ਜ਼ਰੂਰ ਕਰੋ। ਸੋ ਨਾਮ ਸ਼ਬਦ ਦੀ ਕਮਾਈ ਜ਼ਰੂਰ ਕਰਨੀ। ਸੋ ਇਹ ਸਾਲ ਪਰਮਾਤਮਾ ਇੰਨੀ ਕੁ ਨਾਮ ਦੀ ਕਮਾਈ ਤੁਹਾਡੇ ਤੋਂ ਕਰਾਵੇ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣ। ਸੋ ਬਾਕੀ ਜਿੰਨੀ ਤੁਸੀਂ ਨਾਮ ਦੀ ਕਮਾਈ ਕਰ ਲਓਗੇ, ਉਨਾ ਹੀ ਜ਼ਿੰਦਗੀ ਵਿੱਚ ਸੁੱਖ ਆਵੇਗਾ। ਜੇਕਰ ਸੁੱਖਾਂ ਦੀ ਪ੍ਰਾਪਤੀ ਕਰਨੀ ਹੈ ਤਾਂ ਨਾਮ ਦੀ ਕਮਾਈ ਕਰਨੀ ਸ਼ੁਰੂ ਕਰ ਦਿਓ। ਨਾਮ ਦੀ ਕਮਾਈ ਦੇ ਨਾਲ ਇਹ ਦੁਨਿਆਵੀ ਧਨ ਜਿਹੜਾ ਆਉਂਦਾ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਜ਼ਰੂਰ ਲਿਖਣਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ 2 ਤੋਂ 2:30 ਵਜੇ ਦੇ ਵਿੱਚ ਉੱਠਦੇ ਆ, ਨਹਾ ਕੇ ਸਹੀ ਟਾਈਮ 3 ਤੋਂ 5 ਵਜੇ ਦੇ ਵਿੱਚ, 5 ਵਜੇ ਤੱਕ ਅਸੀਂ ਸਿਮਰਨ ਕਰਦੇ ਹਾਂ, ਜਪਜੀ ਸਾਹਿਬ ਵੀ ਕਰਦੇ ਹਾਂ ਅਤੇ ਮਾਂ ਕਾਲੀ ਦਾ ਵੀ ਪਾਠ ਕਰਦੇ ਹਾਂ ਹਰ ਰੋਜ਼। ਜਿਸ ਦਿਨ ਤੋਂ ਅਸੀਂ ਵੀਡੀਓ ਸੁਣਨ ਲੱਗੇ ਹਾਂ, ਅਸੀਂ ਹਰ ਰੋਜ਼ ਪਾਠ ਕਰੀਦਾ ਆ। ਸੋ ਦੇਖੋ, ਤੁਸੀਂ ਇੰਨਾ ਅਮਲ ਕਰਦੇ ਹੋ, ਸੋ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਵੀਡੀਓ ਨੂੰ ਪਿਆਰ ਦਿੰਦੇ ਹੋ, ਸੁਣਦੇ ਹੋ, ਸਮਝਦੇ ਹੋ, ਅਮਲ ਕਰਨਾ। ਸੋ ਅਮਲ ਜ਼ਰੂਰ ਕਰਨਾ ਚਾਹੀਦਾ। ਜੇਕਰ ਆਪਾਂ ਕਿਤੇੋਂ ਗਿਆਨ ਦੀ ਗੱਲ ਸੁਣਦੇ ਹਾਂ, ਜੇਕਰ ਉਹ ਸੁਣ ਕੇ ਆਪਾਂ ਅਣਸੁਣੀ ਕਰ ਦਿੰਦੇ ਹਾਂ ਤਾਂ ਕੋਈ ਲਾਭ ਨਹੀਂ ਮਿਲਦਾ। ਜੇਕਰ ਆਪਾਂ ਸੁਣ ਕੇ ਉਹਨੂੰ ਜ਼ਿੰਦਗੀ ਵਿੱਚ ਲਾਗੂ ਕਰਨਾ ਤਾਂ ਫਿਰ ਜ਼ਿੰਦਗੀ ਬਦਲ ਜਾਂਦੀ ਹੈ। ਸੋ ਛੋਟੀਆਂ ਛੋਟੀਆਂ ਗੱਲਾਂ ਜਦੋਂ ਅਸੀਂ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨੀਆਂ ਸ਼ੁਰੂ ਕਰਦੇ ਹਾਂ ਤਾਂ ਫਿਰ ਇੱਕ ਦਿਨ ਆਪਾਂ ਵੱਡੇ ਫੈਸਲੇ ਲੈਣ ਦੇ ਵੀ ਕਾਬਲ ਹੋ ਜਾਂਦੇ ਹਾਂ। ਸੋ ਇੱਦਾਂ ਹੀ ਛੋਟੇ ਛੋਟੇ ਕਰਕੇ ਕੰਮ ਹੀ ਇਨਸਾਨ ਫਿਰ ਕਾਮਯਾਬ ਬਣਦਾ ਹੈ। ਸੋ ਇਸ ਕਰਕੇ ਹਮੇਸ਼ਾ ਹੀ ਕਰਮ ਜ਼ਰੂਰ ਕਰੋ। ਸੋ ਚੰਗਾ ਕਰਮ ਕਰੋਗੇ, ਚੰਗਾ ਹੀ ਫਲ ਮਿਲਦਾ ਹੈ। ਉਹ ਪਰਮਾਤਮਾ ਕਦੇ ਵੀ ਸੇਵਾ ਦਾ ਹੱਕ ਨਹੀਂ ਰੱਖਦਾ। ਜੇਕਰ ਤੁਸੀਂ ਅੱਜ ਕਰਮ ਕਰਦੇ ਹੋ, ਸਮਾਂ ਆਉਣ 'ਤੇ ਉਹ ਮੁਰਸ਼ਿਦ ਸਭ ਕੁਛ ਦੇ ਦਿੰਦਾ ਹੈ। ਬਾਕੀ ਇਸੇ ਤਰ੍ਹਾਂ ਨਾਲ ਹਰ ਰੋਜ਼ ਕਰਮ ਕਰਦੇ ਜਾਓ, ਫਿਰ ਤੁਸੀਂ ਦੇਖੋਗੇ ਕਿ ਹੁਣ ਕਈ ਰੂਹਾਂ ਕਹਿੰਦੀਆਂ ਨੇ ਕਿ ਸਾਡਾ ਸਿਮਰਨ ਵਿੱਚ ਮਨ ਨਹੀਂ ਟਿਕਦਾ, ਸਾਡਾ ਮਨ ਨਹੀਂ ਲੱਗਦਾ, ਕਰਨਾ ਚਾਹੁੰਦੇ ਹਾਂ ਪਰ ਹੁੰਦਾ ਨਹੀਂ। ਜਦੋਂ ਕੋਸ਼ਿਸ਼ ਕਰੇਗਾ ਇਨਸਾਨ, ਇੱਕ ਮਹੀਨਾ ਲਗਾਤਾਰ ਤੁਸੀਂ ਸਿਮਰਨ ਕਰਕੇ ਦੇਖ ਲਓ, ਚਾਹੇ 5 ਮਿੰਟ ਹੀ ਕੱਢੋ, ਪਰ ਜਿਸ ਦਿਨ ਤੁਸੀਂ ਚਾਹੋਗੇ ਕਿ ਅਸੀਂ ਅੱਜ ਸਿਮਰਨ ਨਹੀਂ ਕਰ ਹੋਣਾ ਸਾਡੇ ਤੋਂ, ਅਸੀਂ ਕਰਨਾ ਨਹੀਂ, ਫਿਰ ਵੀ ਆਪਣੇ ਆਪ ਸਿਮਰਨ ਕਰਨ ਤੁਸੀਂ ਬੈਠ ਜਾਓਗੇ। ਕਿਉਂਕਿ ਜਦੋਂ ਅਸੀਂ ਜੁੜਨ ਦੀ ਕੋਸ਼ਿਸ਼ ਕਰਦੇ ਹਾਂ ਮੁਰਸ਼ਿਦ ਦੇ ਨਾਲ ਤਾਂ ਫਿਰ ਉਹ ਪਰਮਾਤਮਾ ਵੀ ਆਪਣੇ ਨਾਲ ਜੋੜਦਾ ਹੈ। ਫਿਰ ਤੁਸੀਂ ਜ਼ਿੰਦਗੀ ਵਿੱਚ ਇਸ ਗੱਲ ਨੂੰ ਜ਼ਰੂਰ ਪਰਖਣਾ ਕਿ ਜਿਸ ਦਿਨ ਤੁਹਾਨੂੰ ਲੱਗੇਗਾ ਕਿ ਅੱਜ ਸਾਡੇ ਕੋਲੋਂ ਨਾਮ ਸ਼ਬਦ ਨਹੀਂ ਜਪ ਹੋਣਾ, ਤੇ ਉਸ ਦਿਨ ਫਿਰ ਵੀ ਪਤਾ ਨਹੀਂ ਕਿੱਦਾਂ ਤੁਹਾਨੂੰ ਟਾਈਮ ਮਿਲ ਜਾਏਗਾ, ਫਿਰ ਵੀ ਤੁਸੀਂ ਨਾਮ ਸ਼ਬਦ ਜਪੋਗੇ। ਸੋ ਜਦੋਂ ਇਨਸਾਨ ਕਰਮ ਕਰਨ ਦੀ ਕੋਸ਼ਿਸ਼ ਕਰਦਾ ਆ ਤਾਂ ਫਿਰ ਪਰਮਾਤਮਾ ਵੀ ਕਿਰਪਾ ਕਰਦਾ ਹੈ। ਜਿੰਨਾ ਚਿਰ ਇਨਸਾਨ ਨਹੀਂ ਚਾਹੁੰਦਾ ਕਿ ਮੈਂ ਕੋਈ ਕੋਸ਼ਿਸ਼ ਕਰਾਂ, ਓਨਾ ਚਿਰ ਪਰਮਾਤਮਾ ਦੀ ਵੀ ਕਿਰਪਾ ਨਹੀਂ ਹੁੰਦੀ। ਪਰ ਇੱਥੇ ਇਨਸਾਨ ਗਲਤ ਹੈ। ਜੇਕਰ ਇਨਸਾਨ ਦੇ ਕਰਮਾਂ ਵਿੱਚ ਨਾਮ ਸ਼ਬਦ ਦੀ ਕੋਈ ਵੀ ਵਜ੍ਹਾ ਨਾ ਹੁੰਦੀ ਤਾਂ ਫਿਰ ਨਾਮ ਸ਼ਬਦ ਮਿਲਣਾ ਹੀ ਨਹੀਂ ਸੀ, ਕਿਉਂਕਿ ਗੁਰੂ ਵੀ ਜੇਕਰ ਮਿਲਦਾ ਹੈ ਤੇ ਕਰਮਾਂ ਨਾਲ ਹੀ ਮਿਲਦਾ ਆ। ਪਰ ਜੇਕਰ ਗੁਰੂ ਮਿਲ ਗਿਆ ਹੈ, ਉੱਥੇ ਇਹ ਨਹੀਂ ਸੋਚਣਾ ਚਾਹੀਦਾ ਕਿ ਹੁਣ ਅਸੀਂ ਗੁਰੂ ਵਾਲੇ ਹਾਂ, ਸਾਰੀ ਡਿਊਟੀ ਸਾਡਾ ਗੁਰੂ ਹੀ ਨਿਭਾਏਗਾ। ਸੋ ਗੁਰੂ ਤਾਂ ਇੱਕ ਨਾਮ ਸ਼ਬਦ ਦਿੰਦਾ ਹੈ, ਬਾਕੀ ਇਹ ਆਪਣੇ 'ਤੇ ਹੁੰਦਾ ਕਿ ਅਸੀਂ ਕਿੰਨਾ ਕੁ ਉਹਨੂੰ ਸਿਮਰ ਸਕਦੇ ਹਾਂ। ਜਿੰਨੀ ਨਾਮ ਦੀ ਕਮਾਈ ਕਰੋਗੇ ਉਨਾ ਹੀ ਲਾਭ ਆਪਾਂ ਨੂੰ ਹੀ ਮਿਲਣਾ ਆ। ਸੋ ਬਾਕੀ ਇੱਥੇ ਗਲਤ ਹੋ ਜਾਂਦਾ ਹੈ ਇਨਸਾਨ, ਜਿੱਥੇ ਸੋਚ ਲੈਂਦਾ ਹੈ ਕਿ ਬਿਨਾਂ ਕਰਮਾਂ ਤੋਂ ਅਸੀਂ ਨਾਮ ਸਿਮਰ ਹੀ ਨਹੀਂ ਸਕਦੇ। ਸੋ ਕਰਮ ਸੀਗੇ, ਗੁਰੂ ਮਿਲ ਗਿਆ, ਸੋ ਉਸ ਤੋਂ ਅੱਗੇ ਹੁਣ ਕਰਮ ਕਿਸ ਤਰ੍ਹਾਂ ਬਣਾਉਣੇ ਆ, ਇਹ ਇੱਥੇ ਤੁਹਾਨੂੰ ਕੋਸ਼ਿਸ਼ ਕਰਨੀ ਪਵੇਗੀ ਕਿ ਹੁਣ ਸਾਡੇ ਗੁਰੂ ਨੇ ਫਰਜ਼ ਨਿਭਾਤਾ ਆ, ਸਾਡਾ ਕੋਈ ਚੰਗਾ ਕਰਮ ਸੀ ਜੋ ਮੂਹਰੇ ਆ ਚੁੱਕਾ ਆ, ਅਤੇ ਹੁਣ ਇੱਥੇ ਅਸੀਂ ਆਪ ਕਰਮ ਕਰਨਾ ਹੈ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਇੱਥੇ ਕਹਿੰਦੇ ਨੇ ਕਿ ਜਿਨ੍ਹਾਂ ਨੇ ਨਾਮ ਸਿਮਰਨ ਲਿਆ ਹੈ, ਜਿਨ੍ਹਾਂ ਨੇ ਗੁਰੂ ਧਾਰਨਾ ਕੀਤੀ ਹੈ, ਉਹਨਾਂ ਨੇ ਵੀ ਮਰਨਾ ਹੈ, ਇੱਕ ਦਿਨ ਇਹ ਸਰੀਰ ਛੱਡਣਾ ਹੈ। ਅਤੇ ਜਿਨ੍ਹਾਂ ਨੇ ਗੁਰੂ ਤੋਂ ਕੋਈ ਨਾਮ ਸ਼ਬਦ ਨਹੀਂ ਲਿਆ, ਗੁਰੂ ਨਹੀਂ ਬਣਾਇਆ, ਅਤੇ ਉਹਨਾਂ ਨੇ ਵੀ ਸਰੀਰ ਛੱਡਣਾ। ਸੋ ਬਿਲਕੁਲ ਸਹੀ ਗੱਲ ਆ। ਸੋ ਇਹਦੇ ਵਿੱਚ ਕੁਝ ਵੀ ਝੂਠ ਨਹੀਂ, ਮਰਨਾ ਸੱਚ ਹੈ, ਸਾਰਿਆਂ ਨੇ ਹੀ ਇੱਕ ਦਿਨ ਜਾਣਾ ਹੈ। ਇੱਥੇ ਹੁਣ ਆਪਾਂ ਇੱਕ ਛੋਟੀ ਜਿਹੀ ਮਿਸਾਲ ਦੇਵਾਂਗੇ। ਇੱਥੇ ਇੱਕ ਸਿਆਣੇ ਨੇ ਬੜੀ ਹੀ ਵਧੀਆ ਗੱਲ ਕਹੀ ਆ, ਕਹਿੰਦੇ ਕਿ ਬਿਨ ਗੁਰੇ ਦਾ ਜਾਣਾ ਕੀ ਹੈ ਅਤੇ ਗੁਰੂ ਵਾਲੇ ਦਾ ਜਾਣਾ ਕੀ ਹੈ। ਸੋ ਇੱਥੇ ਆਪਾਂ ਇੱਕ ਛੋਟੀ ਜਿਹੀ ਕਹਾਣੀ ਦੱਸਾਂਗੇ। ਸੋ ਕਹਿੰਦੇ ਕਿ ਬਿੱਲੀ ਹੁਣ ਜਦੋਂ ਚੂਹੇ ਨੂੰ ਮੂੰਹ ਦੇ ਨਾਲ ਫੜਦੀ ਹੈ, ਦੰਦਾਂ ਵਿੱਚ ਲੈਂਦੀ ਆ ਅਤੇ ਚੂਹੇ ਨੂੰ ਛੱਡਦੀ ਨਹੀਂ। ਅਤੇ ਹੁਣ ਜਦੋਂ ਉਹੀ ਦੰਦਾਂ ਦੇ ਨਾਲ, ਉਹੀ ਮੂੰਹ ਦੇ ਨਾਲ ਆਪਣੇ ਬੱਚਿਆਂ ਨੂੰ ਚੱਕਦੀ ਆ ਅਤੇ ਬੱਚਿਆਂ ਨੂੰ ਨੁਕਸਾਨ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਕਿਉਂਕਿ ਉਹਨੂੰ ਪਤਾ ਹੈ ਕਿ ਇਹ ਮੇਰੇ ਬੱਚੇ ਆ, ਅਤੇ ਉਹਨਾਂ ਨੂੰ ਸੇਫ ਥਾਂ 'ਤੇ ਉਸੇ ਮੂੰਹ ਦੇ ਨਾਲ ਚੱਕ ਕੇ ਇੱਕ ਸੇਫ ਥਾਂ 'ਤੇ ਰੱਖ ਦਿੰਦੀ ਹੈ, ਜਿੱਥੇ ਕੋਈ ਉਹਨਾਂ ਨੂੰ ਨੁਕਸਾਨ ਨਾ ਪਹੁੰਚਾ ਸਕੇ। ਅਤੇ ਜਦੋਂ ਉਹ ਚੂਹੇ ਨੂੰ ਫੜਦੀ ਆ ਅਤੇ ਚੂਹੇ ਨੂੰ ਉਹ ਛੱਡਦੀ ਨਹੀਂ। ਹੁਣ ਮੂੰਹ ਤਾਂ ਉਸ ਵਕਤ ਵੀ ਉਹੀ ਹੈ, ਦੰਦ ਵੀ ਉਹੀ ਆ, ਹੁਣ ਫਰਕ ਕੀ ਹੈ? ਕਿਉਂਕਿ ਚੂਹਾ ਉਹਦਾ ਕੋਈ ਆਪਣਾ ਨਹੀਂ। ਯਾਨੀ ਇਹੀ ਆਪਾਂ ਇੱਥੇ ਸਮਝਾਉਣਾ ਚਾਹਾਂਗੇ ਕਿ ਜਦੋਂ ਅਸੀਂ ਗੁਰੂ ਵਾਲੇ ਬਣ ਜਾਂਦੇ ਹਾਂ, ਗੁਰੂ ਸਾਡਾ ਮਾਪਾ ਹੈ। ਜਦੋਂ ਅਸੀਂ ਨਾਮ ਸਿਮਰਦੇ ਹਾਂ ਤਾਂ ਸਾਨੂੰ ਗੁਰੂ 84 ਦੇ ਗੇੜ 'ਚੋਂ ਕੱਢ ਲੈਂਦਾ ਹੈ ਅਤੇ ਇਹ ਆਤਮਾ ਰੂਹ ਜਿਹੜੀ ਹੈ ਛੇਤੀ ਪਾਰ ਲੱਗ ਜਾਂਦੀ ਆ ਜਦੋਂ ਅਸੀਂ ਗੁਰੂ ਵਾਲੇ ਬਣਦੇ, ਨਾਮ ਸਿਮਰਦੇ ਹਾਂ। ਜਦੋਂ ਬਿਨ ਗੁਰਾਂ ਜਾਂਦੇ ਹਾਂ ਤਾਂ ਫਿਰ ਰਸਤਿਆਂ ਦੇ ਵਿੱਚ ਭਟਕਣਾ ਪੈਂਦਾ ਆ। ਕਹਿੰਦੇ ਕਿ ਬਹੁਤ ਲੰਬਾ ਸਫ਼ਰ ਹੈ, ਜਿਹੜੇ ਬਿਨ ਗੁਰੇ ਚਲੇ ਜਾਂਦੇ ਆ, ਰਸਤੇ 'ਚ ਭਟਕਦੇ ਆ, ਜਿਨ੍ਹਾਂ ਨੂੰ ਢੋਈ ਨਹੀਂ ਮਿਲਦੀ, ਸੋ ਜਿਨ੍ਹਾਂ ਨੂੰ ਸਹਾਰਾ ਨਹੀਂ ਮਿਲਦਾ, ਗੁਰੂ ਦੀ ਗੋਦ ਨਹੀਂ ਮਿਲਦੀ। ਸੋ ਜਿਹੜੇ ਗੁਰੂ ਵਾਲੇ ਹੁੰਦੇ ਆ ਉਹ ਆਪਣੇ ਮੁਰਸ਼ਿਦ ਦੀ, ਆਪਣੇ ਗੁਰੂ ਦੀ ਗੋਦ ਵਿੱਚ ਜਾ ਬਹਿੰਦੇ ਆ। ਸੋ ਪਰਮਾਤਮਾ ਆਪਣੇ ਚਰਨਾਂ ਵਿੱਚ ਥਾਂ ਦੇ ਦਿੰਦਾ ਹੈ, 84 ਦੇ ਗੇੜ 'ਚੋਂ ਕੱਢ ਦਿੰਦਾ, ਜੰਮਣ ਮਰਨ ਤੋਂ ਰਹਿਤ ਕਰ ਦਿੰਦਾ ਹੈ।
ਅਤੇ ਪਰ ਜਿਹੜੇ ਬਿਨ ਗੁਰੇ ਜਾਂਦੇ ਆ, ਉਹਨਾਂ ਨੂੰ ਕੋਈ ਪਾਰ ਨਹੀਂ ਲਗਾਉਂਦਾ। ਕਹਿੰਦੇ ਕਿ ਉਹ ਬਹੁਤ ਹੀ ਲੰਬੇ ਰਸਤਿਆਂ ਨੂੰ ਤੈਅ ਕਰਨਾ ਪੈਂਦਾ ਆ, ਬਹੁਤ ਹੀ ਔਕੜਾਂ ਮੁਸੀਬਤਾਂ ਉਸ ਰੂਹ ਦੀ ਜ਼ਿੰਦਗੀ ਵਿੱਚ ਆਉਂਦੀਆਂ ਆ ਅਤੇ ਉੱਥੇ ਕੋਈ ਆਪਣਾ ਨਹੀਂ ਹੈ ਜਿਹਨੇ ਪੁਕਾਰ ਸੁਣਨੀ ਹੈ, ਜਿਹਨੇ ਦੁੱਖ ਸੁੱਖ ਸਮਝਣਾ ਹੈ। ਇਸ ਦੁਨੀਆ 'ਤੇ ਰਹਿ ਕੇ ਅਸੀਂ ਆਪਣਿਆਂ ਦਾ ਦੁੱਖ ਸਮਝ ਸਕਦੇ ਹਾਂ, ਸੁਣਦੇ ਹਾਂ, ਹੈਲਪ ਕਰਾਂਗੇ, ਪਰ ਉੱਥੇ ਸਾਡਾ ਕੋਈ ਆਪਣਾ ਨਹੀਂ। ਇਸ ਕਰਕੇ ਗੁਰੂ ਬਣਾਉਣਾ ਬਹੁਤ ਜ਼ਰੂਰੀ ਹੈ। ਗੁਰੂ ਹੋਵੇਗਾ, ਗੁਰੂ ਪਿਆਰ ਦੇ ਨਾਲ ਆਪਣੇ ਕੋਲ ਲੈ ਜਾਵੇਗਾ, ਪਾਰ ਲਗਾ ਦੇਵੇਗਾ, 84 ਦੇ ਗੇੜ 'ਚੋਂ ਮੁਕਤ ਕਰਾ ਦੇਵੇਗਾ। ਪਰ ਬਿਨ ਗੁਰੇ ਹੋਵਾਂਗੇ, ਕੋਈ ਕਿਸੇ ਦੀ ਬਾਂਹ ਨਹੀਂ ਫੜੇਗਾ, ਕੋਈ ਸਾਥ ਨਹੀਂ ਦੇਵੇਗਾ।
ਤਾਂ ਫਿਰ
ਇਨਸਾਨ ਪਛਤਾਉਂਦਾ ਹੈ ਕਿ ਮੈਂ ਪੂਰੀ ਲਾਈਫ ਦੇ ਵਿੱਚ ਕੀ ਕੀਤਾ, ਆਪਣੇ ਲਈ ਕੀ ਕੀਤਾ। ਸੋ ਆਪਾਂ ਰਿਸ਼ਤਿਆਂ ਮਗਰ ਭੱਜਦੇ ਹਾਂ, ਆਪਣੇ ਪਰਿਵਾਰ ਮਗਰ ਭੱਜਦੇ ਹਾਂ, ਪਰਿਵਾਰ ਲਈ ਬਹੁਤ ਕੁਛ ਕਰਦੇ ਹਾਂ, ਮੁਸੀਬਤਾਂ ਵੱਡੀਆਂ ਤੋਂ ਵੱਡੀਆਂ ਅਸੀਂ ਆਪਣੇ ਸਿਰ ਲੈ ਲੈਂਦੇ ਹਾਂ ਅਤੇ ਪਰ ਜਿਸ ਦਿਨ ਆਪ ਨੂੰ ਲੋੜ ਪੈਣੀ ਆ, ਉੱਥੇ ਕਿਸੇ ਪਰਿਵਾਰ ਨੇ, ਕਿਸੇ ਆਪਣੇ ਨੇ, ਰਿਸ਼ਤੇਦਾਰ ਨੇ ਨਹੀਂ ਖੜ੍ਹਨਾ। ਸੋ ਇਸ ਕਰਕੇ ਜੇਕਰ ਖੜ੍ਹਨਾ ਹੈ ਉਸ ਪਰਮਾਤਮਾ ਨੇ, ਜਿਹੜੇ ਚਰਨਾਂ ਦੇ ਵਿੱਚ ਜਿਹੜੇ ਤੁਸੀਂ ਇੱਕ ਦੋ ਪਲ ਗੁਜ਼ਾਰ ਲਏ, ਉਹੀ ਕੰਮ ਆਉਣੇ ਆ। ਸੋ ਕੋਸ਼ਿਸ਼ ਕਰੋ ਕਿ ਵੱਧ ਚੜ੍ਹ ਕੇ ਆਪਾਂ ਆਪਣੇ ਮੁਰਸ਼ਿਦ ਨੂੰ ਸਿਮਰੀਏ, ਨਾਮ ਦੀ ਕਮਾਈ ਕਰੀਏ। ਇਹੀ ਨਾਮ ਦੀ ਕਮਾਈ ਇੱਕ ਉਸ ਥਾਂ 'ਤੇ ਜਾ ਕੇ ਗਵਾਹੀ ਭਰੇਗੀ, ਇਹ ਪਾਰ ਲਗਾਵੇਗੀ। ਸੋ ਹਮੇਸ਼ਾ ਹੀ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖੋ। ਜਿੰਨਾ ਛੇਤੀ ਇਨਸਾਨ ਸਮਝ ਜਾਵੇਗਾ, ਉਨਾ ਹੀ ਫਾਇਦਾ ਮਿਲੇਗਾ। ਜਦੋਂ ਉਮਰ ਲੰਘ ਜਾਂਦੀ ਹੈ, ਫਿਰ ਉਮਰ ਲੰਘਣ ਤੋਂ ਬਾਅਦ ਇਨਸਾਨ ਕਿੰਨਾ ਕੁ ਨਾਮ ਜਪ ਲਵੇਗਾ।
ਇਹ ਸਿਰਫ
ਮਨ ਦੇ ਭੁਲੇਖੇ ਆ ਕਿ ਅਸੀਂ ਕੋਈ ਨਹੀਂ, ਸਮਾਂ ਪਿਆ ਆ, ਅਸੀਂ ਗੁਰੂ ਵਾਲੇ ਬਣ ਜਾਵਾਂਗੇ, ਅਸੀਂ ਨਾਮ ਜਪ ਲਵਾਂਗੇ। ਨਾਮ ਜਪਣਾ ਕੋਈ ਸੌਖੀ ਗੱਲ ਨਹੀਂ, ਕੋਸ਼ਿਸ਼ ਕਰਨੀ ਕੋਈ ਸੌਖੀ ਗੱਲ ਨਹੀਂ ਹੈ। ਸੋ ਜੇਕਰ ਕੋਈ ਚਾਹਵੇਗਾ ਕੋਸ਼ਿਸ਼ ਕਰਨੀ, ਤਾਂਹੀਓ ਪਾਰ ਲੱਗ ਸਕਦਾ ਹੈ। ਸੋ ਬਾਕੀ ਜਿੰਨਾ ਛੇਤੀ ਤੁਸੀਂ ਨਾਮ ਸ਼ਬਦ ਨਾਲ ਜੁੜੋਗੇ, ਆਪਣੇ ਬੱਚਿਆਂ ਨੂੰ ਸਮਝਾਓਗੇ, ਉਹਨਾਂ ਨੂੰ ਵੀ ਸਮਾਂ ਰਹਿੰਦੇ ਹੀ ਨਾਮ ਸ਼ਬਦ ਨਾਲ ਜੋੜੋਗੇ, ਫਿਰ ਦੇਖੋਗੇ ਕਿ ਜ਼ਿੰਦਗੀ ਵਿੱਚ ਕਦੇ ਉਹਨਾਂ ਨੂੰ ਮੁਸੀਬਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੋ ਜਿੰਨੀ ਜਲਦੀ ਇਨਸਾਨ ਗੁਰੂ ਵਾਲਾ ਬਣੇਗਾ, ਉਨਾ ਹੀ ਲਾਭ ਵੀ ਉਠਾ ਪਾਵੇਗਾ।